ਤੇ ਉਹਨਾਂ ਦੀ ਪੂਰੀ ਟੀਮ ਹੋਵੇਗਾ।
ਓਕੇ।
ਮੈਨੂੰ ਲੱਗਦਾ ਵੀ ਇਸ ਇਲਾਕੇ ਦਾ ਸਭ ਤੋਂ ਬੈਸਟ ਜਿਹੜਾ ਸਕੂਲ
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਚਲੋ ਚਲੋ।
ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪਹਿਲਾਂ ਸੀ, ਹੁਣ ਇਹ ਸਕੂਲ
ਓਕੇ ਜੀ, ਓਕੇ।
ਜਿਸ ਦਾ ਲਗਭਗ ਬਜਟ ਬਾਰਾਂ ਕਰੋੜ ਦੇ ਲਗਭਗ ਜਿਹੜਾ ਬਜਟ ਹੈ।
ਆ ਕਰਿਓ ਇੱਕ ਫੋਟੋ, ਆਪਣੀ ਫੋਟੋ ਫੋਟੋ ਲੈ।
ਹੋ ਜਾਣੀ ਫੋਟੋ, ਕੋਈ ਨਹੀਂ, ਤੁਸੀਂ ਪਾਓ ਆ ਜਾਣੀ। ਚੱਕ ਲਓ। ਪਹਿਲਾਂ ਉਹਦਾ ਕਰ ਲੈਂਦੇ ਯਾਰ, ਪਹਿਲਾਂ ਖੁਲਵਾ ਦਿਓ। ਪਹਿਲਾਂ ਖੁਲਵਾ ਪਹਿਲਾਂ ਖੋਲ ਦਈਏ।
ਆਜੋ ਆਜੋ।
ਇੱਥੇ ਹੋ ਜਾਓ ਭਾਜੀ, ਪਿੱਛੇ ਹੀ ਹੋ ਜਾਓ। ਫੋਟੋ ਯਾਰ ਸਭ ਕੀ ਕਰਨਾ ਯਾਰ, ਪਹਿਲਾਂ ਅੱਛਾ।
ਅੱਛਾ।
ਪਿੱਛੇ ਹੋ ਜਾਓ।
ਚੱਲ ਕੋਈ ਗੱਲ ਨਹੀਂ, ਦੋ ਮਿੰਟ, ਦੋ ਮਿੰਟ।
ਇੱਧਰ ਦੇਖਿਓ ਜੀ ਮਾੜਾ ਜਿਹਾ।
ਕੌਰ ਜੀ ਬੈਂਸ, ਮਾਤਾ ਸਰਦਾਰ ਹਰਜੋਤ ਸਿੰਘ ਜੀ ਬੈਂਸ, ਸਾਡੇ ਸਿੱਖਿਆ ਮੰਤਰੀ ਪੰਜਾਬ, ਸਾਡੇ ਸਕੂਲ 'ਚ ਆਏ ਹੈ। ਇਸ ਗੱਲ ਦਾ ਸਾਨੂੰ ਬਹੁਤ ਮਾਣ ਹੈ ਤੇ ਬੀਬੀ ਜੀ ਦਾ ਇਸ ਸਕੂਲ ਵਿੱਚ ਆਉਣ ਤੇ ਬਹੁਤ।
ਆਮ ਆਦਮੀ ਪਾਰਟੀ ਦੀ ਇਸ ਇਲਾਕੇ ਦੀ ਸਾਰੀ ਕਰੀਮ, ਸਾਡੇ ਵਰਕਰ ਸਾਹਿਬਾਨ, ਪਿੰਡਾਂ ਦੇ ਸਰਪੰਚ ਔਰ ਕਈ ਨਵੇਂ ਬਣਨ ਵਾਲੇ ਸਰਪੰਚ ਸਾਹਿਬਾਨ ਸਾਰੇ ਬੈਠੇ ਨੇ ਇੱਥੇ। ਅੱਜ ਦਾ ਜਿਹੜਾ ਇਹ ਦਿਨ ਹੈ, ਕੀਰਤਪੁਰ ਸਾਹਿਬ ਦੇ ਇਤਿਹਾਸ ਦੇ ਵਿੱਚ ਸੁਨਹਿਰੀ ਅੱਖਰਾਂ 'ਚ ਲਿਖਿਆ ਜਾਊਗਾ ਕਿ ਅੱਜ ਕੀਰਤਪੁਰ ਸਾਹਿਬ ਦੇ ਜਿਹੜੇ ਮੁੱਖ ਮੁੱਦੇ ਸੀਗੇ, ਜੋ ਲੋਕਾਂ ਨਾਲ ਵਾਅਦੇ ਕਰਕੇ।
ਫਿਰ ਸਕੂਲ ਨਾਲੇ ਹਸਪੀਟਲ ਦਾ ਕੰਮ ਸ਼ੁਰੂ ਹੋਇਆ ਜੀ, ਕੀ ਕਹਿਣਾ ਚਾਹੋਗੇ ਜੀ?
ਦੇਖੋ, ਬਹੁਤ ਹੀ ਇਤਿਹਾਸਿਕ ਦਿਨ ਹੈ। ਸਿਹਤ ਤੇ ਸਿੱਖਿਆ ਜਿਹੜੇ ਇੱਕ ਦੋ ਮੇਨ ਮਿਆਰ ਹੈ ਜਿਹੜੇ ਵੀ ਕਿਸੇ ਨੇਸ਼ਨ ਦੇ ਲਈ, ਅੱਜ ਕੀਰਤਪੁਰ ਸਾਹਿਬ ਦੇ ਵਿੱਚ ਅੱਜ ਦੋਨਾਂ ਦਾ ਜਿਹੜਾ ਹੈ ਕੰਮ ਸਟਾਰਟ ਹੋ ਰਿਹਾ ਹੈ, ਉਹਦਾ ਅੱਜ ਜਿਹੜਾ ਨੀਂਹ ਪੱਥਰ ਰੱਖਿਆ ਗਿਆ। ਕੀਰਤਪੁਰ ਸਾਹਿਬ ਦੇ ਵਿੱਚ ਸਿਰਫ ਇਹੀ ਕੰਮ ਨਹੀਂ, ਇਸ ਤੋਂ ਇਲਾਵਾ ਵੀ ਮਾਣਯੋਗ ਸਿੱਖਿਆ ਮੰਤਰੀ ਪੰਜਾਬ ਸਰਦਾਰ ਹਰਜੋਤ ਸਿੰਘ ਬੈਂਸ ਜੀ ਦੇ ਯਤਨਾਂ ਸਦਕਾ ਜਿਹੜੇ ਹੈ ਸੁੰਦਰੀਕਰਨ ਦਾ ਜਿਹੜਾ ਕੰਮ ਹੈ ਉਹ ਵੀ ਕਰਾਇਆ ਗਿਆ ਸੀ। ਤੁਸੀਂ ਦੇਖਿਆ ਪਤਾਲਪੁਰੀ ਦਾ ਜਿਹੜਾ ਚੌਂਕ ਹੈ ਉੱਤੇ। ਉਸ ਤੋਂ ਇਲਾਵਾ ਸੀਵਰੇਜ ਟ੍ਰੀਟਮੈਂਟ ਪਲਾਂਟ ਹੈ ਜਿਹੜਾ, ਉਹਦਾ ਕੰਮ ਵੀ ਜਿਹੜਾ ਜੰਗੀ ਪੱਧਰ ਤੇ ਚੱਲ ਰਿਹਾ। ਇਹ ਜਿਹੜੇ ਕੰਮ ਹੈ, ਸਰ ਦਾ ਜਿਹੜਾ ਪਿਆਰ ਹੈ ਕੀਰਤਪੁਰ ਸ਼ਹਿਰ ਦੇ ਨਾਲ ਬਹੁਤ ਜ਼ਿਆਦਾ ਹੈ ਤੇ ਜਿਵੇਂ ਜਿਵੇਂ ਡਿਮਾਂਡ ਵਰਕਰਾਂ ਵੱਲੋਂ ਜਾਂ ਪਿੰਡ ਵਾਸੀਆਂ ਵੱਲੋਂ ਜਾਂ ਆਮ ਆਦਮੀ ਪਾਰਟੀ ਦੇ ਲੀਡਰਾਂ ਵੱਲੋਂ ਰੱਖੀਆਂ ਗਈਆਂ, ਉਹ ਸਾਰੀਆਂ ਪੂਰੀਆਂ ਹੋ ਰਹੀਆਂ। ਜੋ ਕਿਹਾ ਸੀ ਉਹ ਕਰਕੇ ਦਿਖਾਇਆ। ਪਹਿਲਾਂ ਵੀ ਸਰਕਾਰਾਂ ਆਈਆਂ, ਸਿਰਫ ਕਹਿ ਕੇ ਜਾਂਦੇ ਸੀ, ਕਰਦੇ ਕੁਝ ਨਹੀਂ ਸੀ। ਤੁਹਾਡੇ ਸਾਹਮਣੇ ਅੱਜ ਪ੍ਰਤੱਖ ਹੋ ਗਿਆ, ਇਹ ਕੰਮ ਸ਼ੁਰੂ ਹੋ ਗਿਆ, ਇਹ ਕੰਮ ਚੱਲਣਾ ਸ਼ੁਰੂ ਹੋ ਜਾਵੇ, ਕੁਝ ਹੀ ਚਿਰ ਦੇ ਵਿੱਚ ਇਹ ਕੰਮ ਪੂਰਾ ਹੋ ਜਾਏਗਾ। ਇਸ ਦੇ ਨਾਲ ਨਾਲ ਅਸੀਂ ਸਾਰੇ ਸਮੂਹ ਕੀਰਤਪੁਰ ਵਾਸੀਆਂ ਨੂੰ ਤੇ ਨਾਲ ਦੇ ਪਿੰਡਾਂ ਨੂੰ ਵਧਾਈ ਦਿੰਦੇ ਹਾਂ ਤੇ ਇਸ ਦੇ ਨਾਲ ਨਾਲ ਅਸੀਂ ਸਰਦਾਰ ਹਰਜੋਤ ਸਿੰਘ ਬੈਂਸ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਕੀਰਤਪੁਰ ਦੇ ਨਾਲ ਨਾਲ ਹੋਰ ਵੀ ਪੂਰੇ ਹਲਕੇ ਦੇ ਵਿੱਚ ਜਿਹੜੇ ਕੰਮ ਹੈ ਜੰਗੀ ਪੱਧਰ ਤੇ ਚੱਲ ਰਹੇ, ਚਾਹੇ ਉਹ ਖੇਡ ਗਰਾਊਂਡ ਹੋਣ, ਚਾਹੇ ਸਕੂਲ ਆਫ ਐਮੀਨੈਂਸ ਹੋਣ, ਚਾਹੇ ਸਾਡੇ ਆਮ ਆਦਮੀ ਕਲੀਨਿਕ ਹੈ, ਬਹੁਤ ਜ਼ਿਆਦਾ ਵੱਡੀ ਜਿਹੜੀ ਦੇਣ ਹੈ ਬੈਂਸ ਸਾਹਿਬ ਦੀ ਸਾਡੇ ਹਲਕੇ ਨੂੰ। ਬਹੁਤ ਬਹੁਤ ਧੰਨਵਾਦ।
ਪੂਰੀ ਹੋਈ ਹੈ ਜੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਦੇਖੋ, ਕੀਰਤਪੁਰ ਸਾਹਿਬ ਜਿਹੜਾ ਮੇਨ ਰੋਡ ਦੇ ਉੱਪਰ ਹੈਗਾ, ਨੈਸ਼ਨਲ ਹਾਈਵੇ ਚੱਲਦਾ, ਇੱਥੇ ਬਹੁਤ ਜ਼ਿਆਦਾ ਜਿਹੜੇ ਹਾਦਸੇ ਅ, ਸਮਿਆਂ ਦੇ ਵਿੱਚ ਹੋਏ ਨੇ ਪਹਿਲੇ ਸਮੇਂ ਦੇ ਵਿੱਚ, ਔਰ ਸਰਕਾਰ ਦੀਆਂ ਜੋ ਪਹਿਲਾਂ ਸਰਕਾਰਾਂ ਰਹੀਆਂ ਨੇ, ਨਲਾਇਕੀਆਂ ਰਹੀਆਂ ਨੇ। ਇੱਥੋਂ ਜਿਹੜੇ ਅ, ਸਾਡੇ ਹਾਕਮ ਨੇਗੇ, ਉਹ ਇੱਥੋਂ ਸਪੀਕਰ ਵੀ ਬਣੇ ਨੇਗੇ ਜਿੱਤ ਕੇ ਸਾਡੀਆਂ ਵੋਟਾਂ ਲੈ ਕੇ, ਔਰ ਸਿਹਤ ਮੰਤਰੀ ਤੱਕ ਵੀ ਜਿਹੜੇ ਸਾਡੇ ਇਲਾਕੇ ਦੇ ਵਿੱਚੋਂ ਨੁਮਾਇੰਦੇ ਸਾਡੇ ਬਣੇ ਨੇ। ਪਰ ਸਰਕਾਰੀ ਜਿਹੜਾ ਹਸਪਤਾਲ ਹੈ ਕੀਰਤਪੁਰ ਸਾਹਿਬ ਦਾ ਪ੍ਰਾਇਮਰੀ ਹੈਲਥ ਸੈਂਟਰ, ਜਿਹੜਾ ਕਿ ਵੀਹ ਸਾਲ ਪਹਿਲਾਂ ਜਿਹੜੇ ਇਹਦੇ ਹਾਲਾਤ ਸੀਗੇ ਉਹ ਸੁਧਰਨੇ ਚਾਹੀਦੇ ਸੀਗੇ, ਕਿਸੇ ਨੇ ਵੀ ਇਹਦੇ ਵੱਲ ਧਿਆਨ ਨਹੀਂ ਦਿੱਤਾ। ਪਰ ਸਰਦਾਰ ਹਰਜੋਤ ਸਿੰਘ ਬੈਂਸ ਨੇ ਜੋ ਵੋਟਾਂ ਤੋਂ ਪਹਿਲਾਂ ਕੀਰਤਪੁਰ ਸਾਹਿਬ ਦੇ ਲੋਕਾਂ ਦੇ ਨਾਲ ਵਾਅਦਾ ਕੀਤਾ ਸੀਗਾ, ਉਹਨਾਂ ਨੇ ਆਪਣੇ ਨਿੱਜੀ ਯਤਨਾਂ ਸਦਕਾ ਜਿਹੜੇ ਪੰਜਾਬ ਦੇ ਰਾਜ ਸਭਾ ਮੈਂਬਰ ਨੇ ਉਹਨਾਂ ਤੋਂ ਇਸ ਹਸਪਤਾਲ ਦੇ ਲਈ ਗ੍ਰਾਂਟ ਲਈ ਔਰ ਤਕਰੀਬਨ ਢਾਈ ਕਰੋੜ ਰੁਪਇਆ ਜਿਹੜਾ ਪ੍ਰਾਇਮਰੀ ਹੈਲਥ ਸੈਂਟਰ ਕੀਰਤਪੁਰ ਸਾਹਿਬ ਦਾ ਜਿਹੜਾ ਉਹਦੇ ਲਈ ਮਨਜ਼ੂਰ ਕਰਵਾ ਕੇ ਡੀਸੀ ਕੋਲ ਜਮ੍ਹਾਂ ਕਰਵਾਇਆ ਔਰ ਉਹਦਾ ਅੱਜ ਕੰਮ ਸ਼ੁਰੂ ਹੋ ਰਿਹਾ। ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜਾ ਹਸਪਤਾਲ ਹੈ ਕੀਰਤਪੁਰ ਸਾਹਿਬ ਦੇ ਲੋਕਾਂ ਦੇ ਲਈ ਵਰਦਾਨ ਸਾਬਤ ਹੋਊਗਾ ਔਰ ਕੀਰਤਪੁਰ ਸਾਹਿਬ ਦੀ ਇੱਕ ਜਿਹੜੀ ਦਹਾਕਿਆਂ ਪੁਰਾਣੀ ਮੰਗ ਹੈ, ਸਰਦਾਰ ਹਰਜੋਤ ਸਿੰਘ ਬੈਂਸ ਨੇ ਉਹ ਪੂਰੀ ਕੀਤੀ ਹੈ। ਇਹਦੇ ਲਈ ਅਸੀਂ ਉਹਨਾਂ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ।